ਜਿਹੜਾ ਤੁਸੀਂ ਆਜ ਇਸ ਤਰੀਕੇ ਇਲਜ਼ਾਮ ਲਾਇਆ ਕੀ ਕੁਝ ਹੰ ਬਤਾ ਸਾਨੂੰ ਤੇ ਆ ਕੇ ਧਮਕੀਆਂ ਦੇਂਦੇ ਇੱਕ ਅੱਛਾ ਜੀ ਨਾਲੇ ਤੇ ਸਾਨੂੰ ਉਹ ਬਦਮਾਸ਼ ਹੈਗੇ ਜਿਹੜੇ ਦੋਨੋਂ ਬੰਦੇ ਇੱਥੇ ਆਏ ਸੀ ਅੱਛਾ ਜੀ ਗੋਲੀਆਂ ਚਲਾਈਆਂ ਉਹਨਾਂ ਨੇ ਪਰਸੂ ਪਹਿਲਾਂ ਹਾਂ ਜੀ ਹੁਣ ਤੇ ਇੱਥੇ ਬੱਚਿਆਂ ਨੂੰ ਧਮਕੀਆਂ ਦੇ ਕੇ ਗਏ ਨਾਲੇ ਅੱਛਾ ਜੀ ਤੇ ਨਾਲੇ ਤੇ ਸਾਨੂੰ ਅਸੀਂ ਆਏ ਆ ਨਾ ਬਾਹਰ ਜਦੋਂ ਕਹਿੰਦੇ ਅੰਦਰੋਂ ਚਲੋ ਕਿਹੜੇ ਬੰਦੇ ਸੀ ਇਹੋ ਪਤਾ ਲੱਗਿਆ ਸੀ ਹਾਂ ਭਾਮੀਆਂ ਦੇ ਸੀ ਅਟ ਭਾਮੀਆਂ ਦੇ ਹਾਂ ਜੀ ਨਾ ਪਤਾ ਪਤਾ ਉਹਨਾਂ ਦਾ ਨਾ ਤਾਂ ਨਹੀਂ ਮੈਨੂੰ ਪਤਾ ਉਹਨਾਂ ਨੂੰ ਬੰਦਿਆਂ ਨੂੰ ਜਾਣਦੇ ਆ ਅਸੀਂ ਅੱਛਾ ਜੀ ਹਾਂ ਜੀ ਕਿੰਨੇ ਕ ਬੰਦੇ ਸੀਗੇ ਇੱਥੇ ਖੜ ਤੇ ਦੋ ਪੁਲਿਸ ਵਾਲੇ ਸੀ ਬਾਕੀ ਦੇ ਪੁਲਿਸ ਵਾਲੇ ਬਾਹਰ ਘੁੰਮਦੇ ਸੀ ਅੱਛਾ ਜੀ ਬਾਕੀ ਪੁਲਸ ਵਾਲੇ ਬਾਹਰ ਘੁੰਮਦੇ ਸੀ ਹਾਂਜੀ ਨਹੀਂ ਜਿਹੜੀ ਗੋਲੀਆਂ ਜਿੰਨਾਂ ਨੇ ਚਲਾਈਆਂ ਸੀ ਉਹ ਤੁਹਾਡੇ ਕੋਲ ਉਹ ਹਾਂਜੀ ਹਾਂਜੀ ਉਹੀ ਦੋਨੋਂ ਬੰਦੇ ਆਏ ਸੀ ਕਿਉਂ ਤੁਹਾਡੇ ਕੋਲ ਕਿਉਂ ਆਏ ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਊਗਾ ਤੁਹਾਨੂੰ ਕੀ ਕਿਹਾ ਗਿਆ ਉਹਨਾਂ ਵੱਲੋਂ ਉਹਨਾਂ ਨੇ ਇਹ ਕਿਹਾ ਸੀ ਬਾਹਰ ਆਏ ਨਿਕਲ ਕੇ ਅੰਦਰ ਸਾਨੂੰ ਬੰਦ ਕਰ ਦਿੱਤਾ ਤੁਹਾਨੂੰ ਬੰਦ ਕਰ ਦਿੱਤਾ ਹਾਂਜੀ ਹਾਂਜੀ ਪਤਾ ਕੀ ਸੀਗੀ ਹੁਣ ਉਹਨਾਂ ਨੂੰ ਸਾਨੂੰ ਦੱਸਿਆ ਹੀ ਨਹੀਂ ਅਸੀਂ ਗੱਲ ਹੀ ਨਹੀਂ ਕੀਤੀ ਗੱਲ ਹੀ ਨਹੀਂ ਕਰ ਦਿੱਤੀ ਉਹਨਾਂ ਨੇ ਨਹੀਂ ਤੁਹਾਨੂੰ ਕਿੱਥੇ ਬੰਦ ਕਰਤਾ ਕਮਰੇ ਚ ਬੰਦ ਹਾਂਜੀ ਹਾਂਜੀ ਉਹ ਗੇਟ ਲਾ ਦਿੱਤਾ ਬਾਹਰ ਅੱਜ ਕੋਈ ਕੁਛ ਨਹੀਂ ਕੀਤਾ ਸੀ ਨਾ ਤੁਸੀਂ ਕੁਝ ਵੀ ਨਹੀਂ ਕੀਤਾ ਪੁਲਿਸ ਨੂੰ ਦੱਸਿਆ ਤੁਸੀਂ ਕੁਝ ਨਹੀਂ ਹੁਣ ਨਹੀਂ ਦੱਸਿਆ ਜੀ ਪੁਲਿਸ ਤੋਂ ਨਾਲ ਹੀ ਦੱਸਣਾ ਕੀ ਸੀ ਅੱਛਾ ਪੁਲਿਸ ਨਾਲ ਹਾਂਜੀ ਅੱਛਾ ਜੀ ਐਸਐਚਓ ਆਇਆ ਸੀ ਪਤਾ ਨਹੀਂ ਅੱਛਾ ਐਸਐਚਓ ਜਿਹੜਾ ਲੰਬਾ ਜ ਆਇਆ ਸੀ ਤੁਹਾਡੀ ਗੱਲਬਾਤ ਕੀ ਹੋਈ ਜਦੋਂ ਐਸਐਚਓ ਆਇਆ ਕੁਝ ਨਹੀਂ ਉਹਨੇ ਆਇਆ ਮੈਨੂੰ ਪੁੱਛਿਆ ਤੇਰਾ ਘਰ ਦਾ ਕਿੱਥੇ ਹੈ ਮੈਂ ਕਿਹਾ ਮੈਨੂੰ ਨਹੀਂ ਪਤਾ ਫਿਰ ਮੈਨੂੰ ਕਹਿੰਦਾ ਤੂੰ ਭੱਜ ਜਾ ਇੱਥੋਂ ਅੰਦਰ ਅੱਛਾ ਹਾਂ ਫਿਰ ਉਹਨਾਂ ਨੇ ਆਹ ਪਟਿਆ ਇਹ ਫਿਰ ਜੀਐਸਬੀ ਵੀ ਗਏ ਲੈ ਕੇ ਹਾਂ ਫਿਰ ਇਹ ਉਹਨਾਂ ਨੇ ਆਹ ਪਟਿਆ ਨਹੀਂ ਜੀਐਸਬੀ ਵੀ ਨਾਲ ਲੈ ਕੇ ਸੀ ਹਾਂਜੀ ਨਹੀਂ ਜੇਸੀਬੀ ਹੋਰ ਕਿਸੇ ਦੀ ਸੀ ਤੇ ਜੇਸੀਬੀ ਹੋਰ ਕਿਸੇ ਦੀ ਹਾਂ ਅਨੂ ਪੱਟਣ ਦੀ ਕੋਸ਼ਿਸ਼ ਕਿਉਂ ਕੀਤੀ ਗਈ ਸੀ ਕੀ ਪਤਾ ਹੁਣ ਕਿਉਂ ਕੀਤੀ ਗਈ ਹੈ ਤੁਹਾਨੂੰ ਕੀ ਸਾਨੂੰ ਦੇ ਅੰਦਰ ਬੰਦ ਕਰ ਦਿੱਤਾ ਤੁਹਾਨੂੰ ਡਰ ਰਿਹਾ ਇਸ ਸਮੇਂ ਹਾਂ ਡਰ ਰਿਹਾ ਬਹੁਤ ਜ਼ਿਆਦਾ ਸਾਨੂੰ ਕਿਸ ਚੀਜ਼ ਦਾ ਰਾਣ ਨੂੰ ਬੱਚਿਆਂ ਨੂੰ ਮਾਰ ਦੇਣ ਸਾਨੂੰ ਚੱਕ ਲੈਣਾ ਆ ਕੇ ਉਹ ਗੋਲੀ ਮਾਰ ਦਊਗਾ ਆਗੇ ਕੁਝ ਬੇਬੇ ਦੀ ਕੀ ਲੱਗਦਾ ਛੋਟੇ ਛੋਟੇ ਬੱਚੇ ਲੈ ਕੇ ਤੁਸੀਂ ਇੱਥੇ ਖੜੇ ਹੋ ਆ ਜੀ ਜਿਹੜਾ ਕਿ ਕਿਹਾ ਜਾ ਰਿਹਾ ਕੁਝ ਸਾਡੀ ਕੋਈ ਸੁਣਾਈ ਨਹੀਂ ਹੋਣ ਦੇ ਜੀ ਸਰ ਆ ਜੀ ਹੱਤਕਾਮੀ ਮੰਤਰੀ ਕਰਦੇ ਆ ਨੌਜਵਾਨ ਧੀਆਂ ਅੰਦਰ ਹੈ ਗੇਟ ਖੋਲ ਕੇ ਅੰਦਰ ਚੱਲ ਜਾਣਗੇ ਇਹਨਾਂ ਦੀ ਬਰਬਾਦੀ ਕਰ ਜਾਣਗੇ ਅੱਛਾ ਜੀ ਸਾਡੀ ਕੋਈ ਸੁਣਾਈ ਨਹੀਂ ਦੋ ਬੰਦੇ ਅੰਦਰ ਜਿਹੜੀਆਂ ਪਰਸੋਂ ਗੋਲੀਆਂ ਚੱਲੀਆਂ ਦਰਦ ਜੀ ਗੋਲੀਆਂ ਹੀ ਉਹਨਾਂ ਦਾ ਘਰ ਦਾ ਮਾਲਕ ਸੀ ਉਹ ਅੰਦਰ ਹੈ ਜੀ ਬਾਜੂਆ ਸਾਹਿਬ ਅਸਾ ਕਰਦਾ ਮਾਲਕ ਅੰਦਰ ਆ ਹਾਂਜੀ ਹਾਂਜੀ ਲੇਕਿਨ ਮੈਨੂੰ ਇੱਕ ਗੱਲ ਦੱਸਿਓ ਵੇ ਕਿ ਦੂਜੀ țeੜ ਹੈ ਕਿਹੜੀ ਹੈ ਕਿਉਂ ਉਹਨਾਂ ਨਾਲ ਵਿਵਾਦ ਕਿਉਂ ਹੋ ਗਿਆ ਗੋਲੀਆਂ ਕਿਉਂ ਚਲਾਈਆਂ ਗਈਆਂ ਤਾਂ ਜਦਾ ਸਾਡੀ ਹੈ ਤੁਹਾਡੇ ਕੋ ਕਦੇ ਕਾਗਜ਼ ਹੈਗੇ ਨੇ ਸਭ ਕੁਝ ਹੈਗਾ ਰਿਸਟ ਨਹੀਂ ਆ ਪਈਆਂ ਕਾਗਜ਼ ਤੇ ਪਰ ਦੂਜੀ ਪਾਰਟੀ ਇਦਾਂ ਕਿਉਂ ਕਹਿੰਦੀ ਕਿ ਜਗ੍ਹਾ ਉਹਨਾਂ ਦੀ ਵੀ ਆ ਉਹ ਕਿਹਨਾਂ ਦੀ ਕੋਈ ਦੂਜੀ ਪਾਰਟੀ ਵੀ ਚੈਲੰਜ ਕਰਦੀ ਹਾਂ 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 ਕਬਜ਼ਾ ਕਰਦੇ ਫੇ ਕਬਜ਼ਾ ਉਹਨਾਂ ਨੇ ਕੀਤਾ ਆ ਸਾਡੀ ਜਗ੍ਹਾ ਤੇ ਤੁਹਾਡੀ ਜਗ੍ਹਾ ਤੇ ਕਬਜ਼ਾ ਜਿਹੜੇ ਅੰਦਰ ਵੀ ਇਹਨਾਂ ਨੇ ਅਕੈਡਮੀ ਖੋਲੀ ਉਹ ਕੌਣ ਨੇ ਉਹ ਹੀ ਨਾ ਉਹ ਜਿਹਨੇ ਕਪਟਾ ਕਿਤੇ ਹਾਂਜੀ ਹਾਂਜੀ ਤੁਸੀਂ ਕਿੰਨਾ ਵੱਲੋਂ ਹੈਗੇ ਹੋ ਤੁਹਾਡੀ ਪਾਰਟੀ ਦਾ ਕੀ ਨਾਮ ਹੈ ਤੁਹਾਡੀ ਆਪਣੀ ਜਗ੍ਹਾ ਹੈ ਹਾਂਜੀ ਆਪਣੀ ਜਗ੍ਹਾ ਬਾਜਵੀ ਵੱਲੋਂ ਤੁਸੀਂ ਹਾਂਜੀ ਹਾਂਜੀ ਬਾਜਵੀ ਵੱਲੋਂ ਹੈ ਹਾਂਜੀ ਹਾਂਜੀ ਬਾਜਵਾ ਸਾਹਿਬ ਕਿੱਥੇ ਨੇ ਸਰ ਬਾਜਵਾ ਸਾਹਿਬ ਅੰਦਰ ਹੈ ਠੀਕ ਨੇ ਚਾਹ ਹਾਂਜੀ ਕਿਉਂਕਿ ਪਰਚਾ ਅੰਦਰ ਜੋ ਹੋ ਰਿਹਾ ਤੇ ਆਰਮ ਇਤਨਾ ਪਰਚਾ ਹਾਂਜੀ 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 ਆਹ ਹਾਂਜੀ ਤੁਸੀਂ ਕੀ ਸੀਗਾ ਸਾਰਾ ਮਤਲਬ ਜਿਹੜਾ ਪਰਿਵਾਰ ਇਹ ਅੱਜ ਬੋਲਿਆ ਕਿ ਇੱਥੇ ਇੰਜਾਮ ਲਾ ਰਿਹਾ ਕਿੱਥੇ ਜਿਹੜੇ ਸਰਾਰਤੇ ਅੰਸਰ ਖੜੇ ਸੀਗੇ ਸਾਨੂੰ ਤਮਕੀਆਂ ਮਾਰ ਕੇ ਗਏ ਨੇ ਉਹ ਦੇਖੋ ਜੀ ਗੱਡੀ ਖੜੀ ਜੀ ਇੱਥੇ ਜੀਸੀਬੀ ਉਹ ਸਾਈਡ ਦੇ ਨਿਕਲਣ ਲੱਗੀ ਉਹਦੇ ਚੀਟਾ ਵੱਜ ਗਈ ਆ ਅੱਛਾ ਜੀ ਹੋਰ ਬਾਕੀ ਅਸੀਂ ਇਹਦੀਆਂ ਫੋਟੋਆਂ ਵੀ ਭੇਜ ਦਿੱਤੀਆਂ ਆ ਅਫਸਰ ਨੂੰ ਬਾਕੀ ਕੈਮਰੇ ਲੱਗੇ ਹੋਏ ਨੇ ਜੋ ਕੈਮਰੇ ਦੇ ਵਿੱਚ ਦੇਖਾਂਗੇ ਜੋ ਕੈਮਰੇ ਦੇ ਵਿੱਚ ਹੋਇਆ ਫਿਰ ਉਸ ਹਿਸਾਬ ਨਾਲ ਵੀ ਅਸੀਂ ਜਿਹੜੀ ਕਾਰਵਾਈ ਉਹ ਆਉਣ ਵਿੱਚ ਲਿਆਵਾਂਗੇ ਸਰ ਕਿੰਨਾ ਜੀਸੀਬੀ ਆ ਕੁਝ ਪਤਾ ਲੱਗਿਆ ਸੀ ਜਿਹੜਾ ਦੀਵਾਰ ਦੇ ਵਿੱਚ ਦਾ ਟੱਚ ਹੋ ਕੇ ਗਈ ਸੀ ਇਹ ਆਮ ਜਿਹੜੇ ਘਰੇਲੂ ਕਾਮਕਾਰ ਵਾਲਿਆਂ ਨੇ ਜਾਂ ਆਪਣੇ ਵਰਕ ਕਰਦੀਆਂ ਨੇ ਉਹੀ ਜੀਸੀਬੀ ਸੀ ਅੱਛਾ ਉਹਨਾਂ ਨੂੰ ਤੁਸੀਂ ਗੱਲ ਨਹੀਂ ਕੀਤੀ ਤੁਸੀਂ ਇੱਧਰ ਦੀਵਾਰ ਦੇ ਨਾਲ ਲਾਇਓ ਕੀ ਗੱਲ ਸੀਗੀ ਤੁਸੀਂ ਦੀਵਾਰ ਦੇ ਨਾਲ ਲਾ ਕੇ ਖੜੇ ਹੋ ਮੇਰੇ ਤੋਂ ਪਹਿਲਾਂ ਜੀਸੀਬੀ ਆ ਰਿਹਾ ਚਲੇ ਗਏ ਸੀਗੇ ਅੱਗੇ ਭਾਜੀ ਅੱਛਾ ਤੇ ਪਰਿਵਾਰ ਨੂੰ ਕਿੱਦਾਂ ਦਾ ਇਨਸਾਫ ਦਿੱਤਾ ਜਾਊਗਾ ਪੂਰਾ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ ਸਰ ਇੱਕ ਮਿੰਟ ਮੈਂ ਥੋੜਾ ਲਾ